ਹਾਂਜੀ।
ਕਿੱਥੋਂ ਆਏ ਤੁਸੀਂ?
ਅਸੀਂ ਅਹਿਮਦਗੜ੍ਹ ਤੋਂ ਆਏ।
ਅਹਿਮਦਗੜ੍ਹ ਤੋਂ ਆਏ। ਕੀ ਤੁਹਾਨੂੰ ਕਿਡਨੀ ਦੀ ਪ੍ਰੋਬਲਮ ਸੀਗੀ ਜੀ?
ਕਿਡ'ਨੀ, ਹਾਰਟ ਦੀ, ਦੋਨਾਂ ਦੀ ਪ੍ਰੋਬਲਮ ਸੀ।
ਅੱਛਾ, ਮੈਂ ਗੱਲ ਤੁਹਾਡੇ ਕੋਲ ਪੁੱਛਦਾ, ਵੈਦ ਸਾਹਿਬ ਕਹਿੰਦੇ ਕਿ 18 ਕੁ ਦਿਨਾਂ ਦੇ ਵਿੱਚ ਤੁਹਾਡਾ 1 ਪੁਆਇੰਟ ਕ੍ਰੀਏਟਿਨਿਨ ਘਟ ਗਿਆ।
ਹਾਂਜੀ, ਇੱਕ ਪੁਆਇੰਟ ਘਟ ਗਿਆ। ਮੈਂ ਟੈਸਟ ਲਿਆ ਕੇ ਦਿਖਾਏ ਅੱਜ ਇਹਨਾਂ ਨੂੰ।
ਹੂੰ ਹੂੰ ਹੂੰ
ਚੈੱਕ ਕੀਤਾ, ਦੋਨੇ ਟੈਸਟ ਦਿਖਾਏ, ਪਹਿਲਾਂ ਵਾਲਾ ਵੀ ਤੇ ਅੱਜ ਦਾ, ਅੱਜ ਵਾਲਾ ਵੀ।
ਅੱਜ ਵਾਲਾ ਵੀ।
ਹਾਂਜੀ।
ਕਿਡਨੀ ਦੀ ਪ੍ਰੋਬਲਮ ਵੈਸੇ ਤੁਹਾਨੂੰ ਕਿੰਨੇ ਕੁ ਸਮੇਂ ਤੋਂ ਸੀਗੀ?
ਮੈਨੂੰ ਕਰੀਬ ਸੀਗੀ 9-10 ਸਾਲ ਤੋਂ।
9-10 ਸਾਲ ਤੋਂ ਤੁਹਾਨੂੰ ਕਿਡਨੀ ਦੀ ਪ੍ਰੋਬਲਮ ਸੀਗੀ?
ਹਾਂਜੀ, Kid'ney ਦੀ, ਸ਼ੂਗਰ ਦੀ ਤੇ ਹਾਂਜੀ, ਦਵਾਈਆਂ ਖਾਂਦਾ ਸੀ।
ਦਵਾਈਆਂ ਖਾਂਦੇ ਰਹੇ ਹੋ ਤੁਸੀਂ ਮਤਲਬ? ਹੂੰ ਹੂੰ ਹੂੰ
ਮੈਂ DMC ਤੋਂ ਦਵਾਈ ਖਾਂਦਾ ਸੀ।
ਅੱਛਾ, ਉਹਦੇ ਨਾਲ ਨਾਲ ਹਾਰਟ ਦੀ ਵੀ ਸੀਗੀ?
ਹਾਰਟ ਦੀ ਵੀ ਸੀ, ਹਾਂਜੀ।
ਅੱਛਾ, ਤੇ ਇੱਥੇ ਤੁਹਾਨੂੰ ਮਤਲਬ ਤੁਸੀਂ ਆਯੁਰਵੈਦਿਕ ਦਵਾਈ ਕਾੜਾ ਪੀਤਾ, ਕਿੰਨੇ ਕਾੜੇ ਪੀ ਲਏ ਤੁਸੀਂ?
ਪਹਿਲਾਂ ਦੂਜਾ ਪੀਣਾ ਹੈ ਅੱਜ, ਦੂਜਾ ਪੀਣਾ ਹੈ।
ਦੂਜਾ ਅੱਜ ਪੀਣਾ ਵਾ? ਤੇ ਕੀ ਕੀ ਤੁਹਾਨੂੰ ਕੀ ਲੱਗਾ ਕਿ ਮਤਲਬ ਇਹ ਆਰਾਮ ਕਿਵੇਂ ਆਇਆ, ਕੀ ਤੁਹਾਨੂੰ ਆਬਜ਼ਰਵੇਸ਼ਨ ਕੀ ਹੋਈ ਤੁਹਾਡੀ?
ਜਿਹੜੀ ਇਹਨਾਂ ਨੇ ਗੱਲਾਂ ਬਾਤਾਂ ਮੈਨੂੰ ਦੱਸੀਆਂ ਨੇ ਸਾਰੀਆਂ, ਮੈਂ ਉਹਨਾਂ ਦੇ ਬਦੌਲਤ ਹੀ ਚੱਲਿਆ ਵਾਂ।
ਹੂੰ
ਜਿਵੇਂ ਇਹਨਾਂ ਨੇ ਦੱਸਿਆ ਖਾਣਾ ਪੀਣਾ, ਮੈਂ ਉੱਦਾਂ ਹੀ ਖਾਧਾ।
ਹੂੰ ਹੂੰ ਹੂੰ
ਜਿੰਨਾ ਇਹਨੇ ਪਰਹੇਜ਼ ਗਿਆ, ਪਰਹੇਜ਼ ਕੀਤਾ, ਜਿਵੇਂ ਇਹਨੇ ਦੱਸਿਆ, ਜੋ ਮੈਡੀਸਨ ਜਿਵੇਂ ਜਿਵੇਂ ਦੱਸੀ ਆ, ਜਿੰਨੇ ਜਿੰਨੇ ਵਜੇ ਉਨੇ ਉਨੇ ਵਜੇ ਖਾਧੀ ਆ।
ਹੂੰ ਹੂੰ। ਚਲੋ ਦੇਖੋ, ਪਰ ਬਹੁਤ ਚੰਗੀ ਗੱਲ ਆਈ, ਸਾਨੂੰ ਵੀ ਖੁਸ਼ੀ ਹੁੰਦੀ ਜਦੋਂ ਕੋਈ ਪੇਸ਼ੈਂਟ ਠੀਕ ਹੁੰਦਾ, ਸਾਨੂੰ ਆਪ ਨੂੰ ਪਰਸਨਲੀ ਖੁਸ਼ੀ ਕਿ ਚਲੋ ਠੀਕ ਹੈ, ਤੰਦਰੁਸਤ ਹੋਏ ਹੋ ਤੁਸੀਂ।
ਹਾਂ ਜੀ। ਅੱਜ ਮੈਂ ਖੁਦ ਆਪਦੀ ਗੱਡੀ ਆਪ ਚਲਾ ਕੇ ਲੈ ਕੇ ਆਇਆ।
ਕੀ ਬਾਤ ਹੈ।
ਦੋ ਵਾਰ ਅੱਗੇ ਮੈਂ ਡਰਾਈਵਰ ਲੈ ਕੇ ਆਇਆ।
ਵੈਸਾ ਮੁਬਾਰਕਾਂ ਜੀ ਤੁਹਾਨੂੰ, ਕਿਉਂਕਿ ਨਾ ਦੇਖੋ ਲੋਕ ਦੂਰ ਦਰਾਡੇ ਤੋਂ ਆਉਂਦੇ ਨੇ, ਤੁਸੀਂ ਲੁਧਿਆਣੇ ਬੈਠੇ ਹੋ, ਤੁਸੀਂ ਦਸੂਹੇ ਹੁੰਦੇ ਹੋ ਨਾ, ਹੁਣ ਕੋਈ ਅੰਮ੍ਰਿਤਸਰੋਂ ਆਉਂਦਾ ਜੀ।
ਇੱਥੇ ਬੜਾ ਇੱਥੇ
ਹਾਂਜੀ।
ਕਿੱਥੋਂ ਆਏ ਤੁਸੀਂ?
ਅਸੀਂ ਅਹਿਮਦਗੜ੍ਹ ਤੋਂ ਆਏ।
ਅਹਿਮਦਗੜ੍ਹ ਤੋਂ ਆਏ। ਕੀ ਤੁਹਾਨੂੰ ਕਿਡਨੀ ਦੀ ਪ੍ਰੋਬਲਮ ਸੀਗੀ ਜੀ?
ਕਿਡ'ਨੀ, ਹਾਰਟ ਦੀ, ਦੋਨਾਂ ਦੀ ਪ੍ਰੋਬਲਮ ਸੀ।
ਅੱਛਾ, ਮੈਂ ਗੱਲ ਤੁਹਾਡੇ ਕੋਲ ਪੁੱਛਦਾ, ਵੈਦ ਸਾਹਿਬ ਕਹਿੰਦੇ ਕਿ 18 ਕੁ ਦਿਨਾਂ ਦੇ ਵਿੱਚ ਤੁਹਾਡਾ 1 ਪੁਆਇੰਟ ਕ੍ਰੀਏਟਿਨਿਨ ਘਟ ਗਿਆ।
ਹਾਂਜੀ, ਇੱਕ ਪੁਆਇੰਟ ਘਟ ਗਿਆ। ਮੈਂ ਟੈਸਟ ਲਿਆ ਕੇ ਦਿਖਾਏ ਅੱਜ ਇਹਨਾਂ ਨੂੰ।
ਹੂੰ ਹੂੰ ਹੂੰ
ਚੈੱਕ ਕੀਤਾ, ਦੋਨੇ ਟੈਸਟ ਦਿਖਾਏ, ਪਹਿਲਾਂ ਵਾਲਾ ਵੀ ਤੇ ਅੱਜ ਦਾ, ਅੱਜ ਵਾਲਾ ਵੀ।
ਅੱਜ ਵਾਲਾ ਵੀ।
ਹਾਂਜੀ।
ਕਿਡਨੀ ਦੀ ਪ੍ਰੋਬਲਮ ਵੈਸੇ ਤੁਹਾਨੂੰ ਕਿੰਨੇ ਕੁ ਸਮੇਂ ਤੋਂ ਸੀਗੀ?
ਮੈਨੂੰ ਕਰੀਬ ਸੀਗੀ 9-10 ਸਾਲ ਤੋਂ।
9-10 ਸਾਲ ਤੋਂ ਤੁਹਾਨੂੰ ਕਿਡਨੀ ਦੀ ਪ੍ਰੋਬਲਮ ਸੀਗੀ?
ਹਾਂਜੀ, Kid'ney ਦੀ, ਸ਼ੂਗਰ ਦੀ ਤੇ ਹਾਂਜੀ, ਦਵਾਈਆਂ ਖਾਂਦਾ ਸੀ।
ਦਵਾਈਆਂ ਖਾਂਦੇ ਰਹੇ ਹੋ ਤੁਸੀਂ ਮਤਲਬ? ਹੂੰ ਹੂੰ ਹੂੰ
ਮੈਂ DMC ਤੋਂ ਦਵਾਈ ਖਾਂਦਾ ਸੀ।
ਅੱਛਾ, ਉਹਦੇ ਨਾਲ ਨਾਲ ਹਾਰਟ ਦੀ ਵੀ ਸੀਗੀ?
ਹਾਰਟ ਦੀ ਵੀ ਸੀ, ਹਾਂਜੀ।
ਅੱਛਾ, ਤੇ ਇੱਥੇ ਤੁਹਾਨੂੰ ਮਤਲਬ ਤੁਸੀਂ ਆਯੁਰਵੈਦਿਕ ਦਵਾਈ ਕਾੜਾ ਪੀਤਾ, ਕਿੰਨੇ ਕਾੜੇ ਪੀ ਲਏ ਤੁਸੀਂ?
ਪਹਿਲਾਂ ਦੂਜਾ ਪੀਣਾ ਹੈ ਅੱਜ, ਦੂਜਾ ਪੀਣਾ ਹੈ।
ਦੂਜਾ ਅੱਜ ਪੀਣਾ ਵਾ? ਤੇ ਕੀ ਕੀ ਤੁਹਾਨੂੰ ਕੀ ਲੱਗਾ ਕਿ ਮਤਲਬ ਇਹ ਆਰਾਮ ਕਿਵੇਂ ਆਇਆ, ਕੀ ਤੁਹਾਨੂੰ ਆਬਜ਼ਰਵੇਸ਼ਨ ਕੀ ਹੋਈ ਤੁਹਾਡੀ?
ਜਿਹੜੀ ਇਹਨਾਂ ਨੇ ਗੱਲਾਂ ਬਾਤਾਂ ਮੈਨੂੰ ਦੱਸੀਆਂ ਨੇ ਸਾਰੀਆਂ, ਮੈਂ ਉਹਨਾਂ ਦੇ ਬਦੌਲਤ ਹੀ ਚੱਲਿਆ ਵਾਂ।
ਹੂੰ
ਜਿਵੇਂ ਇਹਨਾਂ ਨੇ ਦੱਸਿਆ ਖਾਣਾ ਪੀਣਾ, ਮੈਂ ਉੱਦਾਂ ਹੀ ਖਾਧਾ।
ਹੂੰ ਹੂੰ ਹੂੰ
ਜਿੰਨਾ ਇਹਨੇ ਪਰਹੇਜ਼ ਗਿਆ, ਪਰਹੇਜ਼ ਕੀਤਾ, ਜਿਵੇਂ ਇਹਨੇ ਦੱਸਿਆ, ਜੋ ਮੈਡੀਸਨ ਜਿਵੇਂ ਜਿਵੇਂ ਦੱਸੀ ਆ, ਜਿੰਨੇ ਜਿੰਨੇ ਵਜੇ ਉਨੇ ਉਨੇ ਵਜੇ ਖਾਧੀ ਆ।
ਹੂੰ ਹੂੰ। ਚਲੋ ਦੇਖੋ, ਪਰ ਬਹੁਤ ਚੰਗੀ ਗੱਲ ਆਈ, ਸਾਨੂੰ ਵੀ ਖੁਸ਼ੀ ਹੁੰਦੀ ਜਦੋਂ ਕੋਈ ਪੇਸ਼ੈਂਟ ਠੀਕ ਹੁੰਦਾ, ਸਾਨੂੰ ਆਪ ਨੂੰ ਪਰਸਨਲੀ ਖੁਸ਼ੀ ਕਿ ਚਲੋ ਠੀਕ ਹੈ, ਤੰਦਰੁਸਤ ਹੋਏ ਹੋ ਤੁਸੀਂ।
ਹਾਂ ਜੀ। ਅੱਜ ਮੈਂ ਖੁਦ ਆਪਦੀ ਗੱਡੀ ਆਪ ਚਲਾ ਕੇ ਲੈ ਕੇ ਆਇਆ।
ਕੀ ਬਾਤ ਹੈ।
ਦੋ ਵਾਰ ਅੱਗੇ ਮੈਂ ਡਰਾਈਵਰ ਲੈ ਕੇ ਆਇਆ।
ਵੈਸਾ ਮੁਬਾਰਕਾਂ ਜੀ ਤੁਹਾਨੂੰ, ਕਿਉਂਕਿ ਨਾ ਦੇਖੋ ਲੋਕ ਦੂਰ ਦਰਾਡੇ ਤੋਂ ਆਉਂਦੇ ਨੇ, ਤੁਸੀਂ ਲੁਧਿਆਣੇ ਬੈਠੇ ਹੋ, ਤੁਸੀਂ ਦਸੂਹੇ ਹੁੰਦੇ ਹੋ ਨਾ, ਹੁਣ ਕੋਈ ਅੰਮ੍ਰਿਤਸਰੋਂ ਆਉਂਦਾ ਜੀ।
ਇੱਥੇ ਬੜਾ ਇੱਥੇ
ਇੱਕ ਮਿੰਟ ਰੁਕੋ ਜੀ।
ਇੱਥੇ ਬੜਾ ਇੱਥੇ।
ਇੱਥੇ ਦੇ ਟਾਈਮ ਲੱਗਦਾ ਵਾ ਬੰਦਾ ਲੱਗਿਆ ਤੇ।
ਆ ਦੇ ਉਹਨਾਂ ਨੂੰ ਦੇ ਦੇ
ਥੱਲੇ ਆ ਜਾਓ।
ਥੱਲੇ ਆ ਜਾ।
ਕਰੋ ਵੀ ਇੱਥੇ ਤੁਹਾਨੂੰ ਕੁਰਸੀ ਦਿੰਦੇ ਆ। ਆ ਇੱਧਰ ਮਾੜਾ ਸਾਈਡ ਤੇ ਹੋ ਜਾਓ ਜੀ, ਇਹਨਾਂ ਖੜਿਆ ਨਹੀਂ ਜਾਂਦਾ, ਇਹਨਾਂ ਕੜਾ ਪੀਣਾ, ਮਾੜਾ ਸਾਈਡ ਤੇ ਹੋ ਜਾਓ।
ਮੈਂ ਤੇਰੇ ਸ਼ਹਿਰ ਲੁਧਿਆਣਾ। ਉਹ ਲੁਧਿਆਣੇ।